ਪਵਨ ਕਹੇ ਮੈਨੂੰ ਇੱਕ ਹੋਰ ਆਈ ਸੁਗੰਧੀ, ਸਾਚੀ ਮਹਿਕ ਨਾਲ ਮਹਿਕਾਈਆ। ਮੈਂ ਵੇਖਿਆ ਤਰਾ ਚੰਗੀ, ਚੰਗੀ ਤਰ੍ਹਾਂ ਖੋਜ ਖੁਜਾਈਆ। ਜਾਂ ਤੱਕਿਆ ਜਾਂ ਤੱਕਿਆ ਪਤਾ ਲੱਗਾ ਇਧਰੋਂ HarSangat ਲੰਘੀ, ਹਿਰਦੇ ਹਰ ਹਰ ਨਾਮ ਧਿਆਈਆ। ਜਿਨ੍ਹਾਂ ਦੀ ਟੁੱਟੀ ਗੰਢੀ, ਵਿਛੜੇ ਲਏ ਮਿਲਾਈਆ। ਤੋੜ ਕੇ ਖਾਨਾ ਬੰਦੀ ਬੰਦਗੀ ਇੱਕੋ ਦਿੱਤੀ ਸਮਝਾਈਆ। ਉਹਨਾਂ ਦੀ ਅੱਖ ਨਹੀਂ ਰਹੀ ਅੰਧੀ, ਗਿਆਨ ਨੇਤਰ ਦਿੱਤਾ ਖੁਲਾਈਆ। ਜਿਸ ਵੇਲੇ ਉਹਨਾਂ ਢੋਲਾ ਗਾਇਆ ਸੋਹੰਗ ਛੰਦੀ, ਸ਼ਹਿਨਸ਼ਾਹ ਤੇਰੀ ਬੇਪਰਵਾਹੀਆ। ਪਵਨ ਕਹੇ ਮੈਂ ਮੰਦੀ ਤੋਂ ਹੋ ਗਈ ਚੰਗੀ, ਸੁਗੰਧੀ ਵਿੱਚ ਆਪਣੀ ਸੁਗੰਧੀ ਦਿੱਤੀ ਛੁਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ। ਪਵਨ ਕਹੇ ਜਾਂ ਮੈਂ ਵੇਖਿਆ ਅੰਮ੍ਰਿਤ ਰਸ ਝਿਰਦਾ, ਬੂੰਦ ਸਵੰਤੀ ਨਜ਼ਰੀ ਆਈਆ। ਮੇਰਾ ਸ਼ਾਂਤ ਹੋਇਆ ਹਿਰਦਾ ਖੁਸ਼ੀ ਅੰਤ ਵਿਖਾਈਆ। ਮੈਂ ਕਿਹਾ ਇਹ ਤਪਦਾ ਸੀ ਚਿਰ ਦਾ, ਕਿਸ ਮਿਹਰ ਕੀਤੀ ਗੁਸਾਈਆਂ। ਧੁਰ ਆਵਾਜ਼ ਆਈ ਉੱਠ ਵੇਖ ਪ੍ਰਭ ਠਾਕਰ ਆ ਗਿਆ ਫਿਰਦਾ ਫਿਰਦਾ, ਵੇਸ ਅਵੇਸਾ ਰੂਪ ਧਰਾਈਆ। ਵੇਸ ਅਵੇਸਾ ਰੂਪ ਧਰਾਈਆ। ਜਿਸ ਦਾ ਖੇਲ ਘਰ ਥਿਰਦਾ, ਜਿਸ ਦਾ ਖੇਲ ਘਰ ਥਿਰਦਾ, ਥੁੜੇ ਥਿੜਕਿਆਂ ਪਾਰ ਲੰਘਾਈਆ। ਤੈਨੂੰ ਪਤਾ ਨਹੀਂ ਇਹਦੀ ਮਿਹਰ ਦਾ ਮਿਹਰ ਨਜ਼ਰ ਨਾਲ ਗੁਰਮੁਖ ਰਿਹਾ ਤਰਾਈਆ। ਜਨਮ ਕਰਮ ਦੇ ਲੇਖ ਨਿਬੇੜਦਾ, ਝਗੜੇ ਰਿਹਾ ਚੁਕਾਈਆ। ਇਹੋ ਖੇਲ ਅਗੰਮੀ ਸ਼ੇਰ ਦਾ, ਜੋ ਸ਼ਰਾ ਰਿਹਾ ਬਦਲਾਈਆ। ਕਲਯੁਗ ਲੇਖਾ ਮੁਕੇ ਅੰਧੇਰ ਦਾ, ਸਤ ਜੋਤ ਕਰੇ ਰੁਸ਼ਨਾਈਆ। ਜੁਗ ਜਨਮ ਇਹੋ ਬਖੇਰਦਾ, ਵਿਖੜਿਆਂ ਰਿਹਾ ਮਿਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਨਾਲ ਤਰਾਈਆ। ਪਵਨ ਕਹੇ ਚੰਦੇਰ ਦਾ ਇੱਕ ਹੋਰ ਸਾਥੀ ਸੀ ਪੋਸਤੀ। ਪਵਨ ਕਹੇ ਚੰਦੇਰ ਦਾ ਇੱਕ ਹੋਰ ਸਾਥੀ ਸੀ ਪੋਸਤੀ, ਜੋ ਢਾਈ ਮੀਲ ਪਿੱਛੇ ਡੇਰਾ ਲਾਈਆ। ਦੋਹਾਂ ਦੀ ਗੂੜ੍ਹੀ ਸੀ ਦੋਸਤੀ, ਮਿਲ ਕੇ ਰਾਮ ਨਾਮ ਧਿਆਈਆ। ਉਹਨਾਂ ਦੀ ਸੋਚ ਇੱਕ ਦਿਨ ਸੋਚਦੀ, ਇੱਕ ਦੂਜੇ ਨੂੰ ਰਹੀ ਸੁਣਾਈਆ। ਭਾਈ ਕਿਹੜੀ ਘੜੀ ਸਭ ਨਾਲੋਂ ਮੌਜ ਦੀ, ਆਪਣੀ ਆਪਣੀ ਦਈਏ ਬਤਾਈਆ। ਚੰਦੇਰ ਨੇ ਕਿਹਾ ਮੈਨੂੰ ਲੋੜ ਇੱਕੋ ਓਟ ਦੀ, ਜੋ ਓੜਕ ਲਏ ਮਿਲਾਈਆ। ਸਾਥੀ ਨੇ ਕਿਹਾ ਮੈਨੂੰ ਲੋੜ ਉਸ ਦੇ ਪ੍ਰੇਮ ਚੋਟ ਦੀ, ਜੋ ਸੁੱਤਿਆਂ ਲਏ ਜਗਾਈਆ। ਦੋਹਾਂ ਕਿਹਾ ਇਹ ਖੇਲ ਉਸੇ ਦੀ ਮੌਜ ਦੀ, ਜੋ ਮੌਜੂਦਾ ਹੋ ਕੇ ਵੇਖ ਵਿਖਾਈਆ। ਉਧਰੋਂ ਇੱਕ ਬਿਰਧ ਅਵਸਥਾ ਮਾਈ ਆਈ, ਉਧਰੋਂ ਇੱਕ ਬਿਰਧ ਅਵਸਥਾ ਮਾਈ ਆਈ, ਉਹ ਕਹਿੰਦੀ ਮੈਂ ਤੈਨੂੰ ਰੋਕਦੀ, ਅਗਲਾ ਭੇਵ ਖੁਲਾਈਆ। ਉਧਰੋਂ ਇੱਕ ਬਿਰਧ ਅਵਸਥਾ ਮਾਈ ਆਈ, ਉਹ ਕਹਿੰਦੀ ਮੈਂ ਤੁਹਾਨੂੰ ਰੋਕਦੀ, ਅਗਲਾ ਭੇਵ ਖੁਲਾਈਆ। ਤੁਸੀਂ ਸਾਰ ਨਹੀਂ ਜਾਣਦੇ ਉਸ ਪ੍ਰਭੂ ਚੋਰ ਦੀ, ਜੋ ਠੱਗੀ ਚੋਰੀ ਕਰਕੇ ਆਪਣਾ ਮੁਖ ਛੁਪਾਈਆ।
ਜ਼ਰਾ ਸਮਝਣ ਵਾਲੀ ਗੱਲ ਗੌਰ ਦੀ, ਤੁਹਾਨੂੰ ਦਿਆਂ ਦ੍ਰਿੜਾਈਆ। ਮੇਰੀ ਬੋਲੀ ਭਾਵੇਂ ਬੇਸ਼ੱਕ ਕੌੜ ਦੀ, ਗੁੱਸਾ ਦੇਵੇ ਚੜ੍ਹਾਈਆ। ਜਿਹਦੀ ਆਤਮਾ ਇਸ ਨੂੰ ਲੋਚਦੀ, ਉਸ ਨੂੰ ਮੇਲਾ ਦਏ ਮਿਲਾਈਆ। ਚੰਦੇਰ ਦੇ ਸਾਥੀ ਕਿਹਾ, ਮਾਈ ਕੁਛ ਗੱਲ ਕਰ ਹੋਸ਼ ਦੀ, ਕਿਉਂ ਸਾਨੂੰ ਰਹੀ ਭੁਲਾਈਆ। ਉਸ ਕਿਹਾ, ਮੈਂ ਇਹੋ ਕੁਛ ਸੋਚਦੀ, ਜਿਸ ਦੀ ਤੁਹਾਨੂੰ ਸਮਝ ਨਾ ਆਈਆ। ਤੁਹਾਨੂੰ ਖਬਰ ਨਹੀਂ ਲੋਕ ਪਰਲੋਕ ਦੀ, ਮੈਂ ਦੋ ਜਹਾਨਾਂ ਵੇਖ ਵਿਖਾਈਆ। ਤੁਹਾਨੂੰ ਸਾਰ ਨਹੀਂ ਹਰਖ ਸੋਗ ਦੀ, ਚਿੰਤਾ ਗਮ ਕਵਣ ਮਿਟਾਈਆ। ਪ੍ਰਭ ਨੂੰ ਮਿਲਣਾ ਖੇਲ ਨਹੀਂ ਰੋਜ਼ ਦੀ, ਜਿੱਥੇ ਲੱਭਿਆਂ ਜਗਤ ਲੱਭਿਆਂ ਹੱਥ ਕਿਸੇ ਨਾ ਆਈਆ। ਪ੍ਰਭ ਨੂੰ ਮਿਲਣਾ ਖੇਲ ਨਹੀਂ ਰੋਜ਼ ਦੀ, ਜਗਤ ਲੱਭਿਆਂ ਹੱਥ ਕਿਸੇ ਨਾ ਆਈਆ। ਮੈਂ ਤੁਹਾਡੇ ਅੱਗੇ ਨਿੱਕਾ ਜਿਹਾ ਪਰਦਾ ਖੋਲ੍ਹਦੀ, ਤੁਹਾਨੂੰ ਦਿਆਂ ਜਣਾਈਆ। ਜੇ ਮੌਜ ਵੇਖੋ ਮੇਰੇ ਮਾਹੀ ਸੱਚੇ ਢੋਲ ਦੀ, ਢੋਲੇ ਗਾਓ ਚਾਈਂ ਚਾਈਆਂ, ਮੈਂ ਵਜ਼ਨ ਤੋਲ ਸਾਚੇ ਤੋਲ ਦੀ, ਕੰਡਾ ਆਪਣੇ ਹੱਥ ਉਠਾਈਆ। ਮੇਰੀ ਗੱਲ ਨਾ ਸਮਝਿਓ ਮਖੌਲ ਦੀ, ਮੁਖਾਤਬ ਹੋ ਕੇ ਰਹੀ ਸਮਝਾਈਆ। ਮੇਰੀ ਕੋਈ ਸੁਰਤੀ ਨਹੀਂ ਅਨਭੋਲ ਦੀ, ਭਰਮ ਵਿੱਚ ਨਾ ਕੋਈ ਰਖਾਈਆ। ਮੈਂ ਕਰਾਂ ਬਾਤ ਸੱਚੀ ਕੌਲ ਦੀ, ਇਕਰਾਰ ਨਾਲ ਦ੍ਰਿੜਾਈ ਦ੍ਰਿੜਾਈਆ। ਜਿਸ ਵੇਲੇ ਵਾਰੀ ਆਈ ਧਰਨੀ ਧਰਤ ਧੌਲ ਦੀ, ਪ੍ਰਭ ਆਪਣਾ ਚਰਨ ਦੇਵੇ ਟਿਕਾਈਆ। ਉਸ ਵੇਲੇ ਮੈਂ ਲਹਿਰ ਵੇਖਣੀ ਭਗਤਾਂ ਦੀ ਮੌਜ ਕਿਸ ਤਰ੍ਹਾਂ ਮੌਲ ਦੀ, ਆਪਣਾ ਰੂਪ ਬਦਲਾਈਆ। ਇਹ ਖੇਲ ਸੱਚ ਨਿਰੋਲ ਦੀ, ਰਲਾ ਨਾ ਕੋਈ ਪਾਈਆ। ਜਿਸ ਵੇਲੇ ਅਗੰਮੀ ਜੋਤ ਜਨ ਭਗਤਾਂ ਨੂੰ ਮਿਲ ਮਿਲ ਵੇਖਾਂ ਜੋੜਦੀ, ਵਿਛੜੇ ਆਪ ਮਿਲਾਈਆ। ਉਹ ਰੈਣ ਅੰਧੇਰੀ ਹੋਣੀ ਕਲਯੁਗ ਅੰਧ ਘੋਰ ਦੀ, ਸਾਚਾ ਚੰਦ ਨਾ ਕੋਈ ਚਮਕਾਈਆ। ਪੋਸਤੀਆ ਉਸ ਵੇਲੇ ਤੇਰੀ ਦਸ਼ਾ ਘਰ ਦੀ ਚਿੰਤਾ ਹੋਣੀ ਲੋੜ ਦੀ, ਤ੍ਰਿਸ਼ਨਾ ਨਾਲ ਰਖਾਈਆ। ਤੂੰ ਲੜੀ ਛੁਡਾਣੀ ਪ੍ਰਭ ਨਾਲੋਂ ਆਪਣੀ ਡੋਰ ਦੀ, ਤੂੰ ਲੜੀ ਛੁਡਾਉਣੀ ਪ੍ਰਭ ਨਾਲੋਂ ਆਪਣੀ ਡੋਰ ਦੀ, ਇਹ ਲੇਖਾ ਤੈਨੂੰ ਯਾਦ ਰਹੇ ਨਾ ਰਾਈਆ। ਕੀ ਤੂੰ ਕੀ ਜਾਣੇ, ਤੂੰ ਕੀ ਜਾਣੇ ਮੈਂ ਬੁੱਢੜੀ ਕਿਸ ਤਰ੍ਹਾਂ ਤੈਨੂੰ ਉਸ ਨਾਲ ਜੋੜਦੀ, ਆਪਣੀ ਬਿਧ ਬਣਾਈਆ। ਤੂੰ ਕੀ ਜਾਣੇ ਮੈਂ ਬੁੱਢੜੀ ਕਿਸ ਤਰ੍ਹਾਂ ਤੈਨੂੰ ਉਸ ਦੇ ਨਾਲ ਜੋੜਦੀ, ਆਪਣੀ ਬਿਧ ਬਣਾਈਆ। ਉਸ ਕਿਹਾ, ਕੋਈ ਲੋੜ ਨਹੀਂ ਸ਼ੋਰ ਦੀ, ਕਿਉਂ ਮੈਨੂੰ ਰਹੀ ਭੁਲਾਈਆ। ਉਸ ਕਿਹਾ, ਬੱਚੂ ਜਿਸ ਵੇਲੇ ਮੈਂ ਲੰਘ ਗਈ ਤੇਰੇ ਕੋਲ ਦੀ, ਤੇਰੀ ਸੁਰਤ ਦਿਆਂ ਭਵਾਈਆ। ਪੋਸਤੀਆ ਵੇਖੀਂ ਫੜ ਕੇ ਗਿੱਟਾ ਤੇਰਾ ਕਿਵੇਂ ਮਰੋੜਦੀ, ਪੁੱਠਾ ਗੇੜ ਦਬਾਈਆ। ਮੈਂ ਜੇ ਪਿੱਛੇ ਲੱਗ ਜਾਂ ਉਹਨੂੰ ਕਦੀ ਨਹੀਂ ਛੋੜਦੀ, ਛੁਟਕਾਰਾ ਕਰਨ ਨਾ ਦੇਵਾਂ ਕੋਲੋਂ ਸੱਚੇ ਮਾਹੀਆ। ਗੁਰਮੀਤ ਤੈਨੂੰ ਪਤਾ ਨਹੀਂ ਇਹ ਖੇਲ ਏ ਉਸੇ ਚੋਰ ਦੀ, ਜੋ ਚੋਰੀ ਚੋਰੀ ਨਾਲ ਕਰਾਈਆ। ਪ੍ਰਕਾਸ਼ ਚੰਦ ਧਾਰ ਉਸੇ ਚੰਦੇਰ ਦੀ, ਪ੍ਰਕਾਸ਼ ਚੰਦ ਧਾਰ ਉਸੇ ਚੰਦੇਰ ਦੀ, ਜੋ ਤੇਰਾ ਸਾਥੀ ਪਿਛਲਾ ਮਸਤੀ ਮਸਤੀ ਵਿੱਚ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪ ਆਪ ਆਪਣੀ ਜੋਤ ਧਰ। nehaklank ਨਾਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕੋਈ ਤਾਕਤ ਨਹੀਂ ਕਿਸੇ ਕਮਜ਼ੋਰ ਦੀ, ਕੋਈ ਤਾਕਤ ਨਹੀਂ ਕਿਸੇ ਕਮਜ਼ੋਰ ਦੀ, ਕਮਰ ਬੰਨ੍ਹ ਕੇ ਭਗਤਾਂ ਰਿਹਾ ਮਿਲਾਈਆ। ਪਵਨ ਕਹੇ ਮੈਂ ਦੱਸਾਂ ਕਰਕੇ ਹਾਂ, ਪਵਨ ਕਹੇ ਮੈਂ ਦੱਸਾਂ ਕਰਕੇ ਹਾਂ, ਸੱਤ ਸੱਚ ਦਿਆਂ ਜਣਾਈਆ। ਉਹ ਬੁੱਢੜੀ ਉਹ ਜਿਹੜੀ ਸੰਸਾਰ ਸਿੰਘ ਦੀ ਮਾਂ, ਛਾਂਬੇ ਅੰਦਰ ਡੇਰਾ ਲਾਈਆ। ਫੇਰ ਵੀ ਉਸ ਨੇ ਤਰਸ ਲਿਆ ਕਮਾ, ਥੋੜ੍ਹੀ ਲਾ ਕੇ ਬਹੁਤੀ ਬੇਨਤੀ ਦਿੱਤੀ ਸੁਣਾਈਆ। ਕੀ ਮੈਥੋਂ ਹੋਇਆ ਗੁਨਾਹ, ਚੁੱਪ ਚਪਾਤੀ ਅੰਦਰ ਵੜ ਕੇ ਗਈ ਜਣਾਈਆ। ਪ੍ਰਭ ਨੇ ਹੌਲੀ ਜਿਹੀ ਉਸ ਦੀ ਪਿੱਠ ਤੇ ਥਪਕੀ ਲਾ ਹੱਸ ਕੇ ਦਿੱਤਾ ਵਿਖਾਈਆ। ਤੂੰ ਬੱਚਿਆਂ ਦੀ ਮਾਂ, ਬੱਚਿਆਂ ਸੰਗ ਆਪਣਾ ਚੋਜ ਕਰਾਈਆ। ਭਲਾ ਹੋਇਆ ਜੋ ਗਿੱਟੇ ਨਾਲ ਨਹੀਂ ਟੁੱਟੀ ਬਾਂਹ, ਇਹ ਵੀ ਲੇਖਾ ਦਿੱਤਾ ਚੁਕਾਈਆ। ਇੱਕ ਹੋਰ ਸੁਨੇਹੜਾ ਦੇਵਾਂ ਸੁਣਾ, ਭੇਵ ਭੇਦਾ ਖੁਲਾਈਆ। ਇੱਕ ਹੋਰ ਸੁਨੇਹੜਾ ਦੇਵਾਂ ਸੁਣਾ, ਭੇਵ ਭੇਦ ਖੁਲਾਈਆ। ਜਿਹੜੀ ਕਰਨੀ ਸੀ ਜਿਹੜੀ ਕਰਨੀ ਸੀ ਕਰਨੀ, ਉਹ ਕਰਤੇ ਲਈ ਬਚਾ, ਮਿਹਰ ਆਪਣੀ ਨਾਲ ਤਰਾਈਆ। ਇੱਕ ਦੁੱਖ ਅਠਾਸੀ ਮੀਲ ਤੇ ਹੋਣਾ ਸੀ ਭੈਣ ਭਰਾ, ਦਲਜੀਤ ਸੱਜੀ ਲੱਤ ਜਾਂਦੀ ਤੁੜਾਈਆ। ਇਸ ਦਾ ਪਿਛਲੇ ਜਨਮ ਵਿੱਚ ਇਹੋ ਪ੍ਰਕਾਸ਼ ਸੀ ਭਰਾ, ਜਿਹਨੂੰ ਇਸ ਦਾ ਪਿਛਲੇ ਜਾਮੇ ਵਿੱਚ ਇਹੋ ਪ੍ਰਕਾਸ਼ ਸੀ ਭਰਾ, ਜਿਹਨੂੰ ਚੰਦੇਰ ਕਹਿ ਕੇ ਸਾਰੇ ਨਾਮ ਸੁਣਾਈਆ। ਇਹਨਾਂ ਸਾਰਿਆਂ ਦਾ ਇੱਕੋ ਗਵਾਹ, ਪਾਰ ਬ੍ਰਹਮ ਬੇਪਰਵਾਹੀਆ। ਮਿਹਰ ਕਰਕੇ ਲਿਆਂਦੇ ਬਚਾ, ਤਰਸ ਕਰਕੇ ਤਬਾ ਦਿੱਤੀ ਬਦਲਾਈਆ। ਜੇ ਥੋੜ੍ਹਾ ਜਿਹਾ ਬਣ ਜਾਂਦਾ ਬੇਪਰਵਾਹ, ਫਿਰ ਦੁਖੀਆਂ ਦੁੱਖ ਨਾ ਕੋਈ ਮਿਟਾਈਆ। ਡਾਕਟਰ ਸਕਦਾ ਨਾ ਕੋਈ ਬਚਾ, ਅੰਗ ਹੱਡ ਨਾ ਕੋਈ ਜੁੜਾਈਆ। ਨਾ ਇਹ ਪਿਛਲੇ ਜਨਮ ਦਾ ਕੋੜਮਾ ਇਕੱਠਾ ਹੁੰਦਾ, ਨਾ ਕੋਈ ਪ੍ਰਭੂ ਲੇਖਾ ਦਿੰਦਾ ਲਖਾ, ਨਾ ਕੋਈ ਪ੍ਰਭੂ ਲੇਖਾ ਦਿੰਦਾ ਲਖਾ। ਧੁਰ ਦਾ ਹੁਕਮ ਸਮਝਾਈਆ, ਜੋ ਆਦਿ ਜੁਗਾਦਿ ਸਭ ਨੂੰ ਚਲਾਉਂਦਾ ਆਇਆ ਆਪਣੀ ਰਜ਼ਾ, ਹੁਣ ਭਗਤਾਂ ਦੀ ਚੱਲੇ ਰਜ਼ਾਈਆ। ਭਾਵੇਂ ਇਹਨੂੰ ਕਿਸਮਤ ਕਹੋ, ਭਾਵੇਂ ਇਹਨੂੰ ਕਿਸਮਤ ਕਹੋ, ਭਾਵੇਂ ਕਜ਼ਾ, ਕਿਆਮਤ ਤੋਂ ਦਿੱਤਾ ਬਚਾਈਆ। ਜਿਹੜਾ ਪੂਰਬ ਵਾਅਦਾ ਪੂਰਾ ਰਿਹਾ ਕਰਾ, ਉਸ ਦਾ ਉਸ ਦਾ ਲਹਿਣਾ ਝੋਲੀ ਪਾਈਆ। ਭਾਵੇਂ ਪੂਰਨ ਮੰਨੋ ਭਾਵੇਂ ਖੁਦਾ, ਭਾਵੇਂ ਜਾਣੋ ਬੇਪਰਵਾਹੀਆ, ਭਾਵੇਂ ਜਾਣੋ ਗਰੀਬਾਂ ਦੀ ਸੇਵਾ ਰਿਹਾ ਕਮਾ, ਚਾਕਰ ਨਜ਼ਰੀ ਆਈਆ।
ਜੇ ਚਾਕਰ ਨਾ ਹੁੰਦਾ ਸਾਰੇ ਕਿਸ ਤਰ੍ਹਾਂ ਲੈਂਦਾ ਰਲਾ, ਅਸਵ ਘੋੜੇ ਲਹਿਣਾ ਚੁਕਾਈਆ। ਕਿਸ ਬਿਧ ਵਕੀਲ ਸਿੰਘ ਦੇ ਜਾਂਦਾ ਥਾਂ, ਬਾਲਮੀਕ ਜਿਸ ਦਾ ਧਿਆਨ ਰਖਾਈਆ। ਕਿਸ ਤਰ੍ਹਾਂ ਘਸੇਰੇ ਦੇ ਲੇਖਾ ਦਿੰਦਾ ਝੋਲੀ ਪਾ, ਕਿਸ ਤਰ੍ਹਾਂ ਭਰਾ ਦੀ ਗੰਢ ਬੰਧਾਈਆ। ਕਿਸ ਤਰ੍ਹਾਂ ਘਸੇਰੇ ਦਾ ਲੇਖਾ ਦਿੰਦਾ ਝੋਲੀ ਪਾ, ਕਿਸ ਤਰ੍ਹਾਂ ਭਰਾ ਦੀ ਗੰਢ ਬੰਧਾਈਆ। ਕਿਸ ਬਿਧ ਮਾਤਾ ਤੋਂ ਮੰਗ ਲੈਂਦਾ ਮੰਗਾ, ਇੱਕ ਪੈਸਾ ਕੀਮਤ ਪਾਈਆ। ਕਿਸ ਬਿਧ ਅੰਗੇ ਅੰਗਰੇਜ਼ ਸਿੰਘ ਕਿਸ ਬਿਧ ਅੰਗਰੇਜ਼ ਸਿੰਘ ਦਿੰਦਾ ਵਡਿਆ, ਜੋ ਚੌਧਰੀ ਪਿਛਲਾ ਨਜ਼ਰੀ ਆਈਆ। ਦੇਵੀ ਸਿੰਘ ਦਾ ਲੇਖਾ ਸਹਿਜ ਸੁਭਾਅ ਦਿਵਸ ਰੈਣ, ਭਾਵੇਂ ਸੱਚ ਸਮਝੋ ਭਾਵੇਂ ਸਮਝੋ ਪ੍ਰਭ ਨੂੰ ਹੋਇਆ ਸ਼ੁਦਾ, ਐਵੇਂ ਰਿਹਾ ਸੁਣਾਈਆ। ਭਾਵੇਂ ਸੱਚ ਸਮਝੋ ਭਾਵੇਂ ਸਮਝੋ ਪ੍ਰਭ ਨੂੰ ਹੋਇਆ ਸ਼ੁਦਾ, ਐਵੇਂ ਰਿਹਾ ਸੁਣਾਈਆ। ਸੱਚ ਪੁੱਛੋ ਜੁਗ ਜਨਮ ਦੇ ਵਿਛੜਿਓ ਬੱਚਿਓ, ਤੁਹਾਨੂੰ ਗੋਦੀ ਰਿਹਾ ਬਿਠਾ, ਗੋਬਿੰਦ ਬਣ ਕੇ ਤੁਰਦਾ ਮਾਹੀਆ। ਜੇ ਤੁਸੀਂ ਮੈਨੂੰ ਬੈਠੇ ਭੁਲਾ, ਅਭੁੱਲ ਭੁੱਲ ਵਿੱਚ ਕਦੇ ਨਾ ਆਈਆ। ਅੱਗੇ ਰਹਿਣ ਨਹੀਂ ਦੇਣਾ ਜੁਦਾ, ਜੁਗਾ ਜੁਗੰਤਰ ਲੇਖਾ ਦੇਣਾ ਮਿਟਾਈਆ। ਮਾਰਗ ਸਿੱਧੇ ਲੈਣਾ ਪਾ, ਸਿਦਕ ਸਬੂਰੀ ਇੱਕ ਵਿਖਾਈਆ। ਦੋ ਜਹਾਨਾਂ ਫੜ ਕੇ ਬਾਂਹ, ਪਾਰ ਕਿਨਾਰਾ ਦੇਣਾ ਕਰਾਈਆ। ਜੇ ਲੈਣਾ ਦੇਣਾ ਜਹਾਂ ਵਹਾਂ ਦੇਵਾਂ ਪੁਚਾ, ਜੇ ਲੈਣਾ ਦੇਣਾ ਜਹਾਂ ਵਹਾਂ ਦੇਵਾਂ ਪੁਚਾ, ਜਹਾਂ ਦੂਜਾ ਨਜ਼ਰ ਕੋਈ ਨਾ ਆਈਆ। ਗੁਰਮੁਖੋ, ਤੁਸਾਂ ਸਿਰਫ ਮੇਰੇ ਪਿਆਰ ਵਿੱਚ ਇੱਕੋ ਕਰਨੀ ਹਾਂ, ਅੱਗੇ ਹੋਕੇ ਦੀ ਲੋੜ ਰਹੀ ਨਾ ਰਾਈਆ। ਜਿਨ੍ਹਾਂ ਨੂੰ ਸਿੱਧਾ ਮਿਲਿਆ ਆ, ਮੁਲਾਜ਼ੇਦਾਰ ਹੋਰ ਨਾ ਕੋਈ ਬਣਾਈਆ। ਵਾਅਦੇ ਰਿਹਾ ਭੁਗਤਾ, ਪਾਰ ਬ੍ਰਹਮ ਸੱਚਾ ਸ਼ਹਿਨਸ਼ਾਹੀਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਭ ਨੂੰ ਇੱਕੋ ਜਿਹਾ ਰਿਹਾ ਵਿਖਾ, ਵੱਡਾ ਛੋਟਾ ਰਹਿਣ ਕੋਈ ਨਾ ਪਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।